ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੂਈਆਂ ਗਾਵਾਂ ਤੇ ਇੱਕ ਤੁਹਾਨੂੰ ਚੰਗੀ ਵੱਛੀ ਤੁਹਾਨੂੰ ਦਿਖਾਉਣੀ ਆ। ਆਹ ਵਾਲੀ ਇੱਕ ਵੱਛੀ ਤੁਹਾਨੂੰ ਦਿਖਾਵਾਂਗੇ ਉਤਰਾ ਹੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵੀਰ ਜੀ, ਚੜ੍ਹਦੀ ਕਲਾ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਹੈ ਜੀ।
ਬਟਾਲਿਓਂ ਨਿਕਲਦੇ ਆ ਪਹਿਲਾ ਪਿੰਡ ਆਪਣਾ ਮਹਿਤੇ ਵਾਲੇ ਰੋਡ ਤੇ ਭਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 77176 41509।
ਹਾਂਜੀ, ਠੀਕ ਹੈ।
ਹਾਂਜੀ
ਚਾਰ ਗਾਵਾਂ ਤੇ ਇੱਕ, ਤਿੰਨ ਗਾਵਾਂ ਤੇ ਇੱਕ ਵੱਛੀ।
ਹਾਂਜੀ, ਇੱਕ ਵੈੜ ਜੀ, ਤਿੰਨ ਗਾਵਾਂ, ਤਿੰਨੇ ਸੂਈਆਂ।
ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ, ਇਤੋਂ ਹੀ ਆਪਾਂ ਕਰਨੀ ਆ।
ਹਾਂਜੀ। ਕੱਦ ਵਜਨ ਵੀਰ ਜੀ ਵੱਛੀ ਦਾ ਬਹੁਤ ਵੱਡੀ ਆ, ਫਾਰਮ ਵਾਲੀ ਵੈੜ ਆ।
ਪੂਰੇ ਵੱਡੇ ਕੱਦ ਕਾਠ ਵਾਲੀ ਆ।
ਹੁਣ ਇਹਦੇ ਕੋਲ ਤਿਆਰ ਦੁੱਧ 25 ਕਿਲੋ ਭਾਜੀ ਤਿਆਰ, ਜਿਹੜਾ ਭਾਵੇਂ ਕੋਈ ਤਿੰਨ ਡੰਗ ਚਵਾ ਲੇ ਤੇ ਭਾਵੇਂ ਚਾਰ ਚਵਾ ਲੇ।
ਠੀਕ, ਤਿਆਰ ਆ ਜਿਹੜਾ। ਅੱਛਾ,
ਹਾਂ, ਹੱਥ ਦੀ ਚਵਾਈ ਵਾਲੀ ਵੱਛੀ ਹੈ, ਥਣ ਥੁਣ ਵੀ ਵਧੀਆ ਇੱਕ ਨੰਬਰ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ 7 ਦਿਨ।
7 ਦਿਨ ਹੋ ਗਏ।
7 ਦਿਨਾਂ ਦੀ ਸੂਈ ਦੇ ਲਈ 25 ਕਿਲੋ ਦੁੱਧ ਤਿਆਰ ਹੈ।
ਕਿੰਨਾ ਦੁੱਧ ਤਿਆਰ ਕਰ ਜੂਗੀ?
ਵੱਛੀ ਵੀਰ ਜੀ ਦੁੱਧ ਚੱਲੂਗੀ 32-33 ਕਿਲੋ ਦੇ, 30 ਕਿਲੋ ਤੋਂ ਬਾਹਰ ਦੁੱਧ ਚਵਾਊਗੀ ਵੈੜ।
ਅੱਛਾ, ਤੀਆਂ ਬਾਹਰ ਚੱਲੂਗੀ।
ਹਾਂਜੀ ਹਾਂਜੀ।
ਬਾਕੀ ਇਹ ਆ ਕਿ ਕੱਦ ਕਾਠ ਪੱਖੋਂ ਜਿਹੜੀ ਚੰਗੀ ਜਵਾਨ ਆ ਤੇ ਹਵਾਨੇ ਤੇ ਵੀ ਨਾੜਾਂ ਆਪਾਂ ਦੇਖ ਸਕਦੇ ਚੰਗੀਆਂ ਸੋਹਣੀਆਂ ਬਰੀਕ ਬਰੀਕ।
ਕੱਦ ਪਰ ਲੇਵੇ ਦੀਆਂ ਨਾੜਾਂ ਭਾਜੀ ਵੇਖੋ, ਬਹੁਤ ਜ਼ਿਆਦਾ ਸਪੈਸ਼ਲ ਵੈੜ ਹੈ।
ਤੋਰ ਕੇ ਕਰੀ ਤੁਹਾਨੂੰ ਦਿਖਾਉਂਦੇ ਆ। ਬਾਕੀ ਤੁਹਾਨੂੰ ਦੋ ਜਰਸੀਆਂ ਵੀ ਤੁਹਾਨੂੰ ਦਿਖਾਉਣੀਆਂ ਇਸ ਤੋਂ ਬਾਅਦ। ਬਾਕੀ ਥਣ ਵੀ ਬੜਾ ਕਮਾਲ ਦਾ ਲੱਗਾ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਤੇ। ਆਹ ਦੇਖ ਸਕਦੇ ਜੀ।
ਕੱਦ ਵੇਖੋ ਬੰਦੇ ਦੇ ਸਿਰ ਸਿਰ ਆ ਖੁੱਲੀ ਵੈੜ।
ਬੱਚਾ ਕਿਹੜਾ ਜੀ ਇਹਦਾ?
ਵੱਛਾ ਜੇ ਮਗਰ ਹਾਂ ਬੱਚਾ ਹੈ ਆ ਕਾਲੇ ਰੰਗ ਦਾ।
ਕਿਹੜਾ ਜੀ? ਆਹ ਕਾਲਾ ਬੱਚਾ ਜੀ। ਬਾਕੀ ਹਵਾਨੇ ਦੇ ਦੋਵੇਂ ਪਾਸੇ ਨਾੜਾਂ ਚੰਗੀਆਂ ਵਾ। ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ।
ਚਵਾਈ ਵੀ ਵੈੜ ਦੀ ਬਹੁਤ ਜ਼ਿਆਦਾ ਭਾਜੀ ਚੰਗੀ, ਸੀਲ ਠੰਡੀ ਬਹੁਤ ਹੈ।
ਠੀਕ ਹੈ। ਤੇ ਦੱਸੀਏ ਇਹਦਾ ਮੁੱਲ ਫਿਰ ਆਪਾਂ।
ਮੁੱਲ ਭਾਜੀ ਇਹਦਾ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓਗੇ।
ਹਾਂਜੀ, ਇਹਦਾ ਫੋਨ ਤੇ ਕਰ।
ਬਾਕੀ ਦੱਸਾਂਗੇ ਨਾ ਇਹਦਾ ਕੱਲੀ ਦਾ ਫੋਨ ਤੇ ਆ।
ਹਾਂਜੀ ਹਾਂਜੀ।
ਬਾਕੀ ਇੱਕ ਵਾਰੀ ਪਿੱਠ ਪੁੜੇ ਤੋਂ ਵੀ ਚੰਗੀ ਤਰ੍ਹਾਂ ਦੇਖ ਸਕਦੇ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਸੌਦਾ ਕਰੇ,
ਮੈਂ ਤਾਂ ਪੂਰੀ ਤਸੱਲੀ ਵਾਲੀ ਭਾਜੀ, 25 ਕਿਲੋ ਦੁੱਧ ਮੂੰਹ ਨਾਲ ਕਰੀਦਾ ਭਾਜੀ,
ਪਸੰਦ ਆਊਗੀ ਜ਼ਰੂਰ ਇਹਦੀ। ਇਹ ਆ ਕਿ ਦੋ ਟਾਈਮ ਕੋਈ ਚੋ ਕੇ ਖੜੇ ਹਨਾ।
ਤਿੰਨ ਟਾਈਮ ਭਾਵੇਂ ਕੋਈ ਚਵਾਈ ਕਰ ਲੇ।
ਠੀਕ ਹੈ ਜੀ।
ਫਾਰਮ ਵਾਲੀ ਆ ਵੱਡੀ, ਜਿਹਨੇ ਗਾਂ ਫਾਰਮ ਚਾਲੂ ਕਰਨਾ ਉਹਦੇ ਵਾਸਤੇ ਬਹੁਤ ਚੰਗੀ ਗਾਂ ਹੈ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਜਰਸੀ
ਜਰਸੀ ਵੈੜ ਆ ਭਾਜੀ, ਦੁੱਧ 17 ਕਿਲੋ ਤੇ ਆ ਰਿਹਾ ਇਹਦੇ ਕੋਲ।
ਤੇ ਆ ਰਿਹਾ ਇਹਦੇ ਕੋਲ ਜਿਹੜਾ।
ਹਾਂ, 15 ਕਿਲੋ ਦੀ ਗਾਰੰਟੀ ਕਿਸੇ ਵੀਰ ਦੇ ਘਰ ਦੀ ਵੀ ਹੋਊਗੀ, ਕਿਉਂਕਿ ਡੰਗਰ ਕਿਸੇ ਥਾਂ ਦੂਜੇ ਥਾਂ ਜਾ ਕੇ ਕੋਈ ਕਿਲੋ ਦਾ ਫਰਕ ਪਾ ਸਕਦਾ ਹੈ।
ਤੇ ਸੂਈ ਨੂੰ ਕਿੰਨਾ ਚਿਰ ਹੋਇਆ ਜੀ?
ਸੂਈ ਬਿਲਕੁਲ ਇਹ ਹੋ ਗਈ ਜੀ ਅੱਜ 10 ਦਿਨਾਂ ਦੀ ਸੂਈ ਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਦੁੱਧ 20 ਕਿਲੋ ਭਾਜੀ ਵੱਛੀ ਚਵਾਊਗੀ। ਥਣ ਥੂਣ ਇਹਦਾ ਵੀ ਬਹੁਤ ਕੁਆਲਿਟੀ ਵਾਲਾ ਹੈ।
ਤੋਰੋ ਹੈ ਕਰੀ ਨਵੀਂ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਬਾਕੀ ਜਰਸੀ ਆ ਜਿਹੜੀ ਇਹ ਚੰਗੇ ਕੱਦ ਕਾਠ ਵਾਲੀ ਹੈ।
ਇਹ ਤਾਂ ਮੱਝ ਹੀ ਹੈਗੇ ਗਾਈ ਗਾਲੀ।
ਥੱਲਿਆਂ ਦੇਖ ਸਕਦੇ ਜੀ। ਲੈ ਜਾਓ ਜੀ। ਬਾਕੀ ਗਰਮੀ ਦੇ ਮੌਸਮ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਂਦੇ ਆ ਅੱਜ, ਚੰਗੇ ਦੁੱਧ ਵਾਲੀਆਂ।
ਬਹੁਤ ਜ਼ਿਆਦਾ ਵੀਰ ਜੀ ਚੰਗੀ ਹੈ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ ਆਪਾਂ?
ਭਾਜੀ, ਇਹਦਾ ਬਿਲਕੁਲ ਜਾਇਜ਼ ਜਿਹਾ ਹੀ ਮੁੱਲ ਆ।
ਕਿੰਨਾ?
ਬਾਜ਼ਾਰ ਦੇ ਹਿਸਾਬ ਨਾਲ ਤੇ ਬਾਹਰ 60 60 65 65 ਹਜ਼ਾਰ ਰੁਪਇਆ ਮੰਗੀ ਜਾਂਦੇ ਆ, 50,000 ਦੀ ਵੱਛੀ ਦੇ ਦਾਂਗੇ ਵੀਰ ਜੀ।
ਅੱਛਾ, 50,000 ਦੀ ਜਰਸੀ ਦੇ ਦੇਣੀ ਆ, ਬਾਕੀ ਛੋਟ ਛਾਟ ਮੌਕੇ ਤੇ ਹੋ ਜਾਊਗੇ।
50,000 ਦੀ ਵੈੜ ਦੇ ਦਾਂਗੇ, 1000 ਰੁਪਇਆ ਛੋੜ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ।
ਹਾਂ, ਠੰਡੀ ਸੀਲ ਪੂਰੀ ਆ, ਦੁੱਧ ਦੀ ਫੁੱਲ ਗਰੰਟੀ ਹੈ ਭਾਈ।
ਤੇ ਇੱਕ ਆ ਵੀ ਜਰਸੀ ਕ੍ਰੋਸ ਹੀ ਆ ਗਈ।
ਹਾਂਜੀ, ਇਹ ਜਰਸੀ ਕ੍ਰਾਸ ਜੀ ਭਾਈ।
ਇਹਦਾ ਕਿੰਨਾ ਸੂਆ ਜੀ?
ਇਹ ਪਹਿਲਾ ਸੂਆ ਜੀ ਭਾਈ।
ਪਹਿਲਾ ਹੀ ਸੂਆ ਆ।
ਹਾਂ, ਥਣ ਥੁਣ ਇਹਦਾ ਵੇਖੋ ਬਹੁਤ ਪਿਆਰਾ ਜੀ।
ਥਣ ਦੇਖ ਸਕਦੇ, ਚੰਗਾ ਲੱਗਾ ਤੇ।
ਇਹ ਪਰਸੋਂ ਦੀ ਵੀਰ ਜੀ ਸੂਈ ਜੇ।
ਅੱਛਾ, ਪਰਸੋਂ ਸੂਈ ਆ।
ਇਹ ਪਰਸੋਂ ਸੂਈ ਜੇ।
ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ ਤਿਆਰ ਜਿਹੜਾ।
ਬੌਲਾ ਇਹਦੇ ਕੋਲ 10 ਕਿਲੋ ਜੇ ਭਾਈ, ਤਿਆਰ ਜਿਹੜਾ ਜੇ।
ਤੇ ਕਿੰਨਾ ਚਵਾਈ ਜਾਊਗੀ?
ਇਹ ਦੁੱਧ ਵੀਰ ਜੀ 14 ਤੋਂ 15 ਕਿਲੋ ਵੱਛੀ ਦੁੱਧ ਚਵਾਈ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂ, ਬੱਚਾ ਨਿਆਣੇ ਨਾਲ ਭਾਜੀ ਇਹ ਮਿਲਦੀ ਜੀ।
ਅੱਛਾ, ਰੱਸੀ ਪਾ ਕੇ ਚਵਾਈ।
ਹਾਂ, ਰੱਸੀ ਪਾ ਕੇ ਪਹਿਲਣ ਵੱਛੀ ਹੈ ਨਾ।
ਤੇ ਚਲੋ ਅੱਗ ਜਾਈ ਆ ਜਿਸ ਤਰ੍ਹਾਂ।
ਹਾਂ, ਨਹੀਂ ਅਸੀਂ ਨਿਆਣੇ ਤੇ ਗਜਾਈ ਹੈ।
ਠੀਕ ਆ।
ਹਾਂਜੀ,
ਅਜੇ ਭਲਾ ਭੁਲਾ ਵੀ ਹਵਾਨੇ ਦੇ ਦੇ ਹੈਗੀਆਂ ਵਾ। ਮੌਕੇ ਤੇ ਇਹਦੇ ਕੋਲ 10 ਕੁ ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ, 14-15 ਦੇ ਲਾਗੇ ਵੀ ਜਿਹੜਾ ਚਵਾਈ ਜਾਊਗੀ। ਤਾਜ਼ੀ ਸੂਈ ਆ। ਬਾਕੀ ਆਹ ਬੱਚੇ ਜਿਹੜੇ ਇਹਨਾਂ ਦੇ ਤਾਜ਼ੇ ਹੀ ਆ ਬੱਚੇ ਜਿਹੜੇ।
ਆਹੋ ਬੱਚਾ ਦੇ ਹਾਂ ਨਾੜੂ ਨਾਲ ਜੀ ਬੱਚੇ।
ਆਹ ਇਹਦਾ ਬੱਚਾ ਜੇ ਨਾੜੂ ਜਿਹੜਾ ਨਾਲ ਹੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਇਹਦਾ ਵੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਭਾਜੀ, ਇਹਦਾ ਵੀ ਜੈਨੂਅਨ ਹੀ ਰੇਟ ਜੇ 45,000 ਰੁਪਈਆ, 2000 ਰੁਪਈਆ ਛੋਟ ਹੋ ਜੂਗੀ, 43,000 ਦੀ ਵੀਰ ਜੀ ਵੱਛੀ ਦੇ ਦਾਂਗੇ।
ਕਿੰਨਾ? 45,000। ਅੱਛਾ, 43,000 ਦੀ।
ਹਾਂਜੀ, 43,000 ਦੀ ਵੱਛੀ ਕਰ ਦਾਂਗੇ ਵੀਰ ਜੀ, ਛੋਟ ਕਰ ਦਾਂਗੇ।
ਚਲੋ ਛੋਟ ਛਾਟ ਵਿੱਚ ਹੋ ਜਾਊਗੀ ਹਨਾ। ਬਾਕੀ ਕੱਦ ਕਾਠ ਇਹਨਾਂ ਦੇ HF ਗਾਵਾਂ ਵਰਗੇ, ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਕਾਠ ਉੱਚੇ ਆ ਜਿਹੜੇ ਆ ਦੋਵਾਂ ਵੈੜਾਂ ਦੇ ਹੀ।
ਹਾਂ, ਹਾਂਜੀ ਹਾਂਜੀ, ਕੱਦ ਵੱਡੇ। ਹਾਂ
ਬਾਕੀ ਆਹ ਤੇ ਚਲੋ ਜਿਹੜੀ ਵੱਡੀ ਹੈਗੀ ਹੈਗੀ ਆ।
ਹਾਂਜੀ, ਇਹ ਵੱਛੀ ਵੀਰ ਜੀ ਤੋਹਫਾ ਹੀ ਜੇ।
ਤੇ ਇੱਕ ਵੱਛੀ ਵੀ ਲੈਣ ਤੀ ਜੀ ਵੀਰ ਜੀ ਵਰਗੇ। ਅੱਛਾ
ਇਹਦੀ ਮਾਂ ਦਾ ਰਿਕਾਰਡ ਜਿਹੜਾ ਕਹਿੰਦਾ 25 ਤੋਂ 26 ਕਿਲੋ ਦਾ ਜੇ।
ਅੱਛਾ,
ਹਾਂਜੀ ਹਾਂਜੀ, ਇਹ ਐਸੇ ਗਾਂ ਵਾਲੇ ਫਾਰਮ ਚੋਂ ਹੀ ਆਈ ਹੈ।
ਠੀਕ ਹੈ।
ਬਹੁਤ ਪਿਆਰੀ ਵੱਛੀ ਹੈ, ਥਣ ਥੁਣ ਬਹੁਤ ਪਿਆਰਾ ਜੀ ਇਹਦਾ ਵੇਖੋ।
ਸਾਂਭੀ ਸੁੰਭੀ ਚੰਗੀ ਆ ਨਾ।
ਹਾਂ, ਸਾਬੀ ਚੰਗੀ ਹੈ, ਥਣ ਵੇਖੋ ਕਿੱਡਾ ਪਿਆਰਾ ਜੀ, ਝੋਲੀ ਵੇਖੋ।
ਝੋਲੀ ਵੇਖੋ ਇਹਦੀ ਹੁਣ ਤੋਂ ਹੀ। ਠੀਕ ਹੈ, ਇੱਕ ਵਾਰੀ ਇਹ ਵੀ ਥੋੜੇ ਕਿ ਤੋਰ ਦਈਏ।
ਹਾਂ, ਤੋਰ ਦੇ ਵੱਛੀ।
ਅੱਜ ਲੈ ਆਓ।
ਇਹਦੀ ਉਮਰ ਵੀਰ ਜੀ ਇਹਦੇ ਸਾਰੀ 10 11 ਮਹੀਨਿਆਂ ਦੀ ਵੱਛੀ ਜੀ।
ਅੱਛਾ,
10 11 ਮਹੀਨਿਆਂ ਦੀ, ਇਹਦਾ ਕੱਦ ਵੇਖੋ।
ਠੀਕ ਆ।
ਹਾਂ, ਹੁਣ ਇਹ ਵੀ ਜਿਹੜਾ ਵੀ ਵੀਰ ਭਰਾ ਕੇ ਸਾਂਭ ਲੂਗਾ ਵੀ ਗਾਂ ਵੈੜ 70 80 ਹਜ਼ਾਰ ਰੁਪਏ ਬਣ ਜੂਗੀ ਜਿਹੜੀ।
ਤੇ ਇਹਦਾ ਮੁੱਲ
ਇਹਦਾ ਵੀ ਬਿਲਕੁਲ ਜਾਇਜ਼ ਜਿਹਾ ਰੇਟ ਆ ਭਾਜੀ।
ਕਿੰਨਾ?
ਇਹ 15,000 ਦੀ ਵੱਛੀ ਦੇ ਦਾਂਗੇ।
15,000 ਦੀ।
ਹਾਂ, ਨਹੀਂ ਮੁੱਲ ਹੈਗਾ ਇਹ ਤੇ।
ਇਹ ਦੁੱਧ ਦਾ ਵੀ ਨਹੀਂ ਮੁੱਲ ਤੇ ਫਿਰ।
ਜੇ 2 ਲੀਟਰ ਵੀ ਦੁੱਧ ਦਾ ਐਵਰੇਜ ਕੱਢੀਏ ਤੇ 10 ਮਹੀਨਿਆਂ ਦਾ ਦੁੱਧ ਦਾ ਹਿਸਾਬ ਲਾ ਲਓ ਤੇ ਕਿੰਨਾ ਬਣ ਜਾਂਦਾ ਹੈ ਕਿ ਨਹੀਂ?
ਠੀਕ ਆ,
15,000 ਦੀ ਵੱਛੀ ਦੇ ਦਾਂਗੇ ਵੀਰ ਜੀ, ਤੇ 1000 ਰੁਪਈਆ ਛੋਟ ਕਰਾਂਗੇ ਭਰਾਵਾਂ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਕਹਿਣਾ ਵੀਰਾਂ ਨੂੰ ਵੀ ਜਿੱਥੋਂ ਵੀ ਮਾਲ ਲੈਂਦੇ ਤਸੱਲੀ ਕਰਿਆ ਕਰੋ, ਤੇ ਬਾਕੀ ਕਿਉਂਕਿ ਵਸਾਹ ਵਾਲੀ ਚੀਜ਼ ਆ, ਹੈ ਕਿ ਨਹੀਂ?
ਠੀਕ, ਤਸੱਲੀ ਕਰਕੇ ਲਿਆ ਕਰੋ ਹਨਾ। ਹਾਂਜੀ ਹਾਂਜੀ,
ਤੇ ਦੁੱਧ ਵੱਡੀ ਗਾਂ ਥੱਲੇ ਵੀ ਜਿੰਨਾ ਤੁਹਾਨੂੰ ਦੱਸਿਆ, ਭਾਵੇਂ ਚਾਰ ਡੰਗ ਚੋਲੋ, ਪੰਜ ਚੋਲੋ, ਆਪਣੀ ਪੂਰੀ ਤਸੱਲੀ ਕਰਕੇ ਖੜਿਆ ਕਰੋ।
ਕੋਈ ਆਪਣੀ ਤਸੱਲੀ ਕਰ ਲਈ ਚੰਗੀ ਤਰ੍ਹਾਂ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।